ਸੂਬੇ ਦੇ ਬਿਜਲੀ ਢਾਂਚੇ ਦੀ ਕੁਸ਼ਲਤਾ ਅਤੇ ਕਾਰਗੁਜ਼ਾਰੀ ਨੂੰ ਵਧਾਉਣ ਲਈ ਪੰਜਾਬ ਸਰਕਾਰ ਨੇ ਪ੍ਰਾਈਵੇਟ ਪਲਾਂਟ ਖਰੀਦ ਕੇ ਇਤਿਹਾਸ ਰਚਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ 1080 ਕਰੋੜ ਰੁਪਏ ਦੀ ਲਾਗਤ ਨਾਲ 540 ਮੈਗਾਵਾਟ ਜੀਵੀਕੇ ਪਾਵਰ ਦੀ ਮਲਕੀਅਤ ਵਾਲੇ ਗੋਇੰਦਵਾਲ ਪਾਵਰ ਪਲਾਂਟ ਨੂੰ ਖਰੀਦ ਕੇ ਸਫਲਤਾ ਦੀ ਨਵੀਂ ਕਹਾਣੀ ਲਿਖੀ। ਇਸ ਦੇ ਨਾਲ ਹੀ ਇਸ ਪਲਾਂਟ ਦਾ ਨਾਮ ਬਦਲ ਕੇ ਤੀਜੇ ਗੁਰੂ ਸਾਹਿਬ ਦੇ ਨਾਮ ਉੱਤੇ ਸ੍ਰੀ ਗੁਰੂ ਅਮਰਦਾਸ ਥਰਮਲ ਪਾਵਰ ਪਲਾਂਟ ਰੱਖਿਆ ਗਿਆ। ਇਸ ਥਰਮਲ ਪਲਾਂਟ ਦੀ ਸਮਰੱਥਾ 61% ਸੀ, ਜਦੋਂ ਕਿ ਪੰਜਾਬ ਸਰਕਾਰ ਵੱਲੋਂ ਖਰੀਦਣ ਤੋਂ ਪਹਿਲਾਂ ਇਸ ਵਿੱਚੋਂ ਸਿਰਫ 34% ਤੱਕ ਦੀ ਹੀ ਵਰਤੋਂ ਹੁੰਦੀ ਸੀ।
ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਹੋਰ ਫਾਇਦਾ ਹੋਊਗਾ। ਕੋਲਾ ਆਪਣੇ ਕੋਲੇ ਆਮ ਹੈ, ਆਪਾਂ ਨੇ ਕੋਲੇ ਦੀ ਖਾਨ ਚਲਾ ਲਈ। ਕੋਲਾ ਆਪਣੇ ਕੋਲੇ ਆਮ ਹੈ, ਇਸੇ ਕਰਕੇ ਥਰਮਲ ਪਲਾਂਟ ਖਰੀਦ ਲਿਆ। ਹੁਣ ਤਿੰਨ ਆਪਣੇ ਹੋ ਗਏ, ਦੋ ਨੇ ਪ੍ਰਾਈਵੇਟ। ਇਹਨਾਂ ਦੋਨਾਂ ਨੂੰ ਵੀ ਕਿਹਾ ਹੋਇਆ ਵੀ ਜੇ ਕਦੇ ਹੋਵੇ ਮੂਡ ਦੱਸਿਓ, ਖਰੀਦ ਲਾਂਗੇ। ਪਹਿਲੀ ਵਾਰ ਹੋਇਆ ਕਿ ਸਰਕਾਰ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ, ਕਿਉਂਕਿ ਨੀਅਤ ਸਾਫ਼ ਹੈ।
DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਪੰਜਾਬ ਦੇ ਉੱਤੇ ਲਗਾਤਾਰ ਕੁਦਰਤ ਦੀ ਮਾਰ ਹੈ ਪੈਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਜੇਕਰ ਮੌਸਮ ਵਿਭਾਗ ਦੀ ਮੰਨੀਏ ਤਾਂ 8 ਤੋਂ 9 ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਦਾ ਰੈੱਡ ਅਲਰਟ ਹੈ ਉਹ ਜਾਰੀ ਕੀਤਾ ਗਿਆ। ਤਾਂ ਕਿਹਾ ਜਾ ਰਿਹਾ ਹੈ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਤੇਜ਼ ਬਰਸਾਤ ਹੁੰਦੀ ਹੋਈ ਨਜ਼ਰ ਆਵੇਗੀ। ਔਰ ਉਧਰ ਜੇਕਰ ਪਹਾੜੀ ਇਲਾਕਿਆਂ ਦੀ ਗੱਲ ਕਰੀਏ ਤਾਂ ਲਗਾਤਾਰ ਬੱਦਲ ਫਟਣ ਦੀਆਂ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ। ਬਰਸਾਤ ਦਾ ਪਾਣੀ ਲਗਾਤਾਰ ਵੱਧਦਾ ਜਾ ਰਿਹਾ ਔਰ ਮੈਦਾਨੀ ਇਲਾਕੇ ਦੇ ਵੱਲ ਪਾਣੀ ਤੇਜ਼ੀ ਨਾਲ ਵਧਦਾ ਹੋਇਆ ਡੈਮਾਂ ਦੇ ਵਿੱਚ ਪਹੁੰਚਦਾ ਹੋਇਆ, ਤਾਂ ਡੈਮਾਂ ਤੋਂ ਬਾਅਦ ਦਰਿਆਵਾਂ ਦੇ ਵਿੱਚ ਪਾਣੀ ਜਿਹੜਾ ਛੱਡਿਆ ਜਾ ਰਿਹਾ। ਤੇ ਇਸ ਵੇਲੇ ਅਸੀਂ ਜ਼ਿਲ੍ਹਾ ਰੋਪੜ ਦੇ ਸ਼ਾਹਪੁਰ ਬੇਲਾਂ ਦੇ ਵਿੱਚ ਪਿੰਡ ਦੇ ਵਿੱਚ ਮੌਜੂਦ ਹਾਂ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਮੇਨ ਰੋਡ ਹੈ ਜੋ ਸਤਲੁਜ ਦਰਿਆ ਤੋਂ ਅੱਗੇ ਸ਼ਾਹਪੁਰ ਬੇਲਾਂ ਨੂੰ ਰਸਤਾ ਜਾਂਦਾ ਹੈ। ਤਾਂ ਇਹ ਰਸਤੇ, ਪਿੰਡ ਦੇ ਰਸਤੇ ਤੇ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ ਕਿਸ ਤਰ੍ਹਾਂ ਦੇ ਹਾਲਾਤ ਨੇ। ਤਾਂ ਤੁਸੀਂ ਦੇਖ ਸਕਦੇ ਹੋ ਮਹਿਜ 10 ਤੋਂ 15 ਫੁੱਟ ਸੜਕ ਹੈ ਜਿਹੜੀ ਕਿ ਇੱਥੇ ਨਜ਼ਰ ਆ ਰਹੀ ਹੈ, ਤੇ ਉਸ ਤੋਂ ਬਾਅਦ ਸਾਰੇ ਪਾਸੇ ਪਾਣੀ ਹੀ ਪਾਣੀ ਹੈ ਉਹ ਨਜ਼ਰ ਆ ਰਿਹਾ। ਤਾਂ ਦਰਿਆ ਨੇ ਇਸ ਵੇਲੇ ਪੂਰੇ ਪਿੰਡ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ ਗਿਆ ਹੈ। ਤਾਂ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿਸ ਤਰ੍ਹਾਂ ਦੇ ਹਾਲਾਤ ਨੇ ਸ਼ਾਹਪੁਰ ਬੇਲਾ ਦੇ। ਜੇਕਰ ਗੱਲ ਕਰੀਏ ਤਾਂ ਪੂਰੀ ਕਨੈਕਟੀਵਿਟੀ ਇਸ ਵੇਲੇ ਟੁੱਟ ਚੁੱਕੀ ਹੋਈ ਹੈ। ਹਾਲਾਂਕਿ ਕੱਲ੍ਹ ਦੇ ਨਾਲੋਂ ਕਿਹਾ ਜਾ ਰਿਹਾ ਕਿ ਪਾਣੀ ਅੱਜ ਜ਼ਰੂਰ ਜਿਹੜਾ ਘਟਿਆ ਹੋਇਆ, ਪਰ ਜਿਸ ਤਰ੍ਹਾਂ ਦੇ ਨਾਲ ਅੱਜ ਲਗਾਤਾਰ ਭਾਖੜਾ ਡੈਮ ਦੇ ਫਲੱਡ ਗੇਟ ਖੋਲ੍ਹੇ ਗਏ ਨੇ, 7 ਫੁੱਟ ਫਲੱਡ ਗੇਟ ਖੋਲ੍ਹੇ ਗਏ ਨੇ, ਕਿਹਾ ਜਾ ਰਿਹਾ ਕੁਝ ਘੰਟਿਆਂ ਤੱਕ ਪਾਣੀ ਦਾ ਪੱਧਰ ਹੋਰ ਵਧਦਾ ਹੋਇਆ ਨਜ਼ਰ ਆਵੇਗਾ। ਤੇ ਇੱਕ ਨੌਜਵਾਨ ਹੈ ਜੋ ਪਿੰਡ ਤੋਂ ਬਾਹਰ ਆਉਂਦਾ ਹੋਇਆ ਦਿਖਾਈ ਦੇ ਰਿਹਾ ਤਸਵੀਰਾਂ ਦੇ ਵਿੱਚ। ਹਾਲਾਂਕਿ ਸਾਰੇ ਪਾਸਿਓਂ ਪਿੰਡ ਨੂੰ ਦਰਿਆ ਨੇ ਘੇਰਾ ਪਾ ਲਿਆ ਗਿਆ, ਕਨੈਕਟੀਵਿਟੀ ਪੂਰੀ ਤਰ੍ਹਾਂ ਨਾਲ ਟੁੱਟ ਚੁੱਕੀ ਹੋਈ ਹੈ। ਕੱਲ੍ਹ ਦੀ ਜੇਕਰ ਗੱਲ ਕਰੀਏ ਤਾਂ ਕੱਲ੍ਹ ਐਨਡੀਆਰਐਫ ਦੀ ਟੀਮਾਂ ਇੱਥੇ ਪਹੁੰਚਦੀ, ਉਹਨਾਂ ਦੇ ਵੱਲੋਂ ਰਾਹਤ ਸਮੱਗਰੀ ਹੈ ਜਿਹੜੀ ਉਹ ਪਹੁੰਚਾਈ ਜਾਂਦੀ ਹੈ, ਮੈਡੀਕਲ ਟੀਮਾਂ ਅੰਦਰ ਭੇਜੀਆਂ ਜਾਂਦੀਆਂ ਨੇ। ਪਰ ਜੇਕਰ ਪਿੰਡ ਦੇ ਲੋਕਾਂ ਦੀ ਗੱਲ ਕਰੀਏ ਤਾਂ ਕਿਹਾ ਜਾ ਰਿਹਾ ਕਾਫੀ ਦਲੇਰ ਪਿੰਡ ਦੇ ਲੋਕ ਨੇ ਜੋ ਹਜੇ ਵੀ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ, ਬਾਹਰ ਨਹੀਂ ਆ ਰਹੇ। ਕੁਝ ਲੋਕ ਜ਼ਰੂਰ ਬਾਹਰ ਆਏ ਨੇ, ਪਰ ਕਾਫੀ ਹੱਦ ਤੱਕ ਲੋਕ ਅੰਦਰ ਪਿੰਡ ਦੇ ਵਿੱਚ ਹੀ ਮੌਜੂਦ ਨੇ। ਤਾਂ ਪੂਰੇ ਪਿੰਡ ਦੀ ਜਿਹੜੀ ਕਨੈਕਟੀਵਿਟੀ ਇੱਕ ਹਿਸਾਬ ਦੀ ਟੁੱਟ ਚੁੱਕੀ ਹੋਈ ਹੈ। ਸੜਕਾਂ ਨੂੰ ਪੂਰੀਆਂ ਜਿਹੜੇ ਕਿ ਦਰਿਆ ਦਾ ਰੂਪ ਹੈ, ਉਹ ਦੇਖਿਆ ਜਾ ਰਿਹਾ ਹੈ। ਤਾਂ ਕੁਝ ਲੋਕ ਇੱਥੇ ਖੜੇ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ? ਲੋਕਲ ਹੋ ਤੁਸੀਂ?
ਹਾਂਜੀ, ਮੇਰਾ ਨਾਮ ਸਤਨਾਮ ਸਿੰਘ ਹੈ। ਮੈਂ ਐਮਐਲਏ ਦਿਨੇਸ਼ ਚੱਢਾ ਦਫ਼ਤਰ ਤੋਂ ਇੰਚਾਰਜ ਹਾਂ। ਅਸੀਂ ਲਗਾਤਾਰ ਪਹਿਲੇ ਦਿਨ ਤੋਂ ਇਹ ਜਿਹੜੇ ਅੰਦਰ ਪਿੰਡ ਵਸਨੀਕ ਬਚਦੇ, ਇਹਨਾਂ ਦੇ ਸੰਪਰਕ ਵਿੱਚ ਹੈ ਔਰ ਇਹਨਾਂ ਨੂੰ ਸਮੇਂ-ਸਮੇਂ ਤੇ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਉਹ ਆਪਾਂ ਐਨਡੀਆਰਐਫ ਟੀਮ ਦੇ ਰਾਹੀਂ ਉਹ ਜਿਹੜੇ ਪਹਿਲਾਂ ਜਿਸ ਦਿਨ ਫਲੱਡ ਜ਼ਿਆਦਾ ਸੀਗਾ, ਉਸ ਦਿਨ ਆਪਾਂ ਉਹਨਾਂ ਲੋਕਾਂ ਨੂੰ ਬਾਹਰ ਵੀ ਕੱਢਿਆ ਔਰ ਇਹਨਾਂ ਦਾ ਹੋਰ ਵੀ ਜਿਹੜੀ ਆ ਮੈਡੀਕਲ ਟੀਮਾਂ, ਉਹ ਵੀ ਇਹਨਾਂ ਤੱਕ ਪਹੁੰਚਾਈਆਂ।
ਜੀ। ਤਾਂ ਬਾਈ ਜੀ, ਤੁਸੀਂ ਅੰਦਰੋਂ ਪਿੰਡ ਦੇ ਵਿੱਚੋਂ ਆਏ ਹੋ, ਅਸੀਂ ਦੇਖ ਰਹੇ ਹਾਂ ਤੁਹਾਡੀ ਇਹ ਸ਼ਰਟ ਤੱਕ ਪਾਣੀ, ਦਾੜ੍ਹੀ ਤੱਕ ਪਾਣੀ ਪਹੁੰਚ ਗਿਆ ਹੈ। ਅੰਦਰਲੇ ਹਾਲਾਤ ਕੀ ਨੇ? ਅੰਦਰ ਪਾਣੀ ਕਿੰਨੇ ਕਿੰਨੇ ਫੁੱਟ ਹੈ?
ਨਹੀਂ, ਦੇਖੋ, ਅੰਦਰ ਤਾਂ ਪਿੰਡ ਸੁੱਕਾ ਹੈ ਜੀ। ਖੇਤਾਂ 'ਚ ਪਾਣੀ ਹੈ, ਘਰਾਂ ਦੇ ਨਾਲ ਨਾਲ ਪਾਣੀ ਹੈ, ਕੋਈ ਉਨਾ ਜ਼ਿਆਦਾ ਪਾਣੀ ਨਹੀਂ ਹੈਗਾ। ਪਰ ਹੁਣ ਤੁਸੀਂ ਦੇਖਦੇ ਆ, ਰਸਤਾ ਸਾਡਾ ਬੰਦ ਹੋ ਗਿਆ ਵਾ, ਇਹਦੇ ਕਰਕੇ ਇੱਥੇ ਪਾਣੀ ਵੱਧ ਹੈ।
ਰਸਤੇ 'ਚ ਕਿੰਨਾ ਕੁ ਪਾਣੀ ਹੈ?
ਪਾਣੀ ਹੁਣ ਤੁਸੀਂ ਦੇਖ ਹੀ ਲਓ, ਮੇਰੇ ਮੋਢਿਆਂ ਮੋਢਿਆਂ ਤੱਕ ਪਾਣੀ ਹੈ ਕਿਤੇ।
ਠੀਕ ਹੈ। ਤਾਂ ਪਾਣੀ ਦੇ ਵਿੱਚੋਂ ਪਾਰ ਨਿਕਲ ਕੇ ਆਏ ਹੋ, ਡਰ ਨਹੀਂ ਲੱਗਦਾ ਵੀ ਸਿਰ ਤੱਕ ਪਾਣੀ ਪਹੁੰਚ ਗਿਆ, ਰਸਤਾ ਕਿਵੇਂ?
ਸਾਡਾ ਜਨਮ ਇਸੇ ਦਰਿਆ 'ਚ ਹੋਇਆ। ਪੁਲ ਇਹ ਹੁਣ ਬਾਬਾ ਲਾਭ ਸਿੰਘ ਨੇ ਬਣਾਇਆ।
ਜੀ।
ਪਹਿਲਾਂ ਇੱਥੇ ਕਿਸ਼ਤੀ ਪੈਂਦੀ ਸੀ।
ਜੀ।
ਜਦ ਤੇ ਅਸੀਂ ਇੱਧਰ ਤਰ ਕੇ ਆਪਣਾ ਕੋਈ ਸਮਾਨ ਟਪਾਉਂਦੇ, ਇੱਧਰ ਆਉਂਦੇ, ਜਦ ਤੇ ਸਾਡਾ ਇਹੀ ਕੰਮ ਚੱਲਦਾ। ਹੁਣ ਪੁਲ ਬਣਨੇ ਕਰਕੇ ਥੋੜ੍ਹੀ ਸੌਖ ਹੋ ਗਈ, ਪਰ ਦੁਬਾਰਾ ਫੇਰ ਉਹੀ ਕੰਮ ਸ਼ੁਰੂ ਹੈ ਹੁਣ। ਹਾਂਜੀ।
ਉਹੀ ਪਾਣੀ, ਪੁਰਾਣੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਆ।
ਨਹੀਂ, ਦੇਖੋ, ਹੁਣ ਜਿੱਦਾਂ ਡੈਮ ਤੇ ਪਾਣੀ ਉਹਨੀ ਰਾਤ ਦੇ ਸਵੇਰ ਦਾ ਛੱਡਿਆ ਵਾ, ਪਾਣੀ ਤਾਂ ਹੋਰ ਜ਼ਿਆਦਾ ਹੋ ਜਾਣਾ ਸ਼ਾਮ ਤੱਕ। ਹਾਲਾਤ ਤਾਂ ਖਰਾਬ ਹੀ ਹੈ, 88 ਵਾਲੇ ਕੰਮ ਹੋਇਆ ਵਾ। ਹੁਣ ਜਿੰਨੇ ਵੀ ਹੈ, ਜੋ ਵੀ ਹੈ, ਘਰਾਂ ਦੇ ਛੱਤਾਂ ਪਰੇ ਹੈ ਜਾਂ ਘਰੀਂ ਹੈ ਬੈਠੇ, ਆਲਾ ਦੁਆਲਾ ਕਿਤੇ ਵੀ ਪਾਣੀ ਹੈ ਸਾਰਾ।
ਪ੍ਰਸ਼ਾਸਨ ਦੇ ਵੱਲੋਂ ਕਿਸ ਤਰ੍ਹਾਂ ਦੀ ਮਦਦ ਕੀਤੀ ਜਾ ਰਹੀ ਹੈ?
ਪ੍ਰਸ਼ਾਸਨ ਵੱਲ ਤੇ ਬਹੁਤ ਮਦਦ ਹੋਈ ਹੈ ਜੀ। ਜਿਹੜੇ ਬੱਚਿਆਂ ਨੇ ਟੱਪਣਾ ਤਾਂ ਕਿਸੇ ਨੇ, ਐਨਡੀਏ ਟੀਮ ਆਈ ਤੀ, ਟੱਪ ਗਏ ਕੁਛ ਬੰਦੇ। ਬਾਕੀ ਹੁਣ ਥੋੜ੍ਹੇ ਬੰਦੇ ਆ ਜਿਹੜੇ ਘਰੇ ਬੈਠੇ ਆ, ਆਪਣਾ ਲੈ ਡੰਗਰ ਪਸ਼ੂ ਸਾਂਭਦੇ ਆ, ਹੋਰ ਆਪਣਾ ਘਰ ਪਰਿਵਾਰ ਦੇਖਦੇ। ਬਾਕੀ ਬੱਚੇ ਸਾਡੇ ਪਾਰ ਆ ਇੱਧਰ।
ਕੋਈ ਕਿਸ਼ਤੀਆਂ ਵਗੈਰਾ ਨਹੀਂ ਲਗਾਈਆਂ ਗਈਆਂ ਆਉਣ ਜਾਣ ਦੇ ਲਈ?
ਕਿਸ਼ਤੀਆਂ ਨਹੀਂ ਇੱਥੇ ਪੈ ਸਕਦੀਆਂ। ਕਿਸ਼ਤੀਆਂ ਦਾ ਮਸਲਾ ਇਹ ਹੈ ਵੀ ਸਾਰਾ ਬੂਟਾ ਲੱਗਿਆ ਵਾ। ਕਿਸ਼ਤੀ ਪਾਵਾਂਗੇ, ਬੂਟੇ ਨਾਲ ਕਿਸ਼ਤੀ ਵੱਜੂਗੀ, ਪਲਟ ਜੂਗੀ, ਕੋਈ ਜਾਨੀ ਨੁਕਸਾਨ ਹੋ ਸਕਦਾ। ਕਿਸ਼ਤੀ ਤਾਂ ਸਾਡੇ ਆਪਣੀ ਖੁਦ ਦੀ ਪਿੰਡ ਦੀ ਪਈ ਹੈ, ਉਹ ਅਸੀਂ ਪਾ ਸਕਦੇ ਹਾਂ, ਪਰ ਉਹਦਾ ਮਸਲਾ ਇਹੀ ਹੈ ਵੀ ਕਿਸ਼ਤੀ ਪੈਣੀ ਨਹੀਂ।
ਪਰ 4-4, 5-5 ਫੁੱਟ ਤੁਸੀਂ ਪਾਣੀ ਚੋਂ ਲੰਘ ਕੇ ਆ ਰਹੇ, ਤੁਸੀਂ ਕਹਿ ਰਹੇ ਸਾਡਾ ਰੂਟੀਨ ਦਾ ਕੰਮ ਹੈ, 88 ਵੇਲੇ ਵੀ ਇਹ ਹਾਲਾਤ ਸੀ।
ਹਾਂਜੀ।
ਪਰ ਡਰ ਨਹੀਂ ਲੱਗਦਾ?
ਨਹੀਂ, ਦੇਖੋ ਜੀ, ਡਰ ਨੇ ਤਾਂ ਹੁਣ
ਦੇਖਣ ਵਾਲਾ ਬੰਦਾ ਡਰ ਜੂ ਬਾਈ, ਦਾੜ੍ਹੀ ਤੱਕ ਪਾਣੀ ਪਹੁੰਚ ਗਿਆ, ਕਿਵੇਂ ਨਿਕਲ ਕੇ ਆਇਆ ਹੋਣਾ?
ਦੇਖੋ ਜੀ, ਇਹ ਤਾਂ ਹੁਣ ਜਦ ਹੁਣ ਬੇਲਿਆਂ 'ਚ ਰਹਿੰਦੇ ਆ ਤਾਂ ਇਹ ਤਾਂ ਸਹਿਣ ਕਰਨੇ ਪੈਣਾ। ਡਰ ਕੇ ਵੀ ਚੱਲਦਾ ਨਹੀਂ ਨਾ ਕੰਮ। ਡਰ ਕੇ ਕਿੰਨਾ ਕੁ ਚਿਰ ਕਿੱਥੇ ਰਹਾਂਗੇ?
ਦਲੇਰੀ ਰੱਖਣੀ ਪੈਣੀ।
ਦਲੇਰੀ ਰੱਖਣੀ ਪੈਣੀ।
ਹੌਸਲੇ ਬੁਲੰਦ ਨੇ।
ਬਿਲਕੁਲ, ਜੇ ਅਸੀਂ ਡਰ ਜਾਂਗੇ ਤਾਂ ਬੱਚੇ ਤਾਂ ਪਹਿਲੇ ਡਰ ਜੂਗੇ।
ਅੱਛਾ।
ਹਾਂਜੀ।
ਅੱਛਾ, ਬੱਚੇ ਅੰਦਰ ਕਿਸ ਤਰ੍ਹਾਂ ਦੇ ਹਾਲਾਤ ਨੇ ਅੰਦਰ?
ਠੀਕ ਹੈ ਜੀ, ਬੱਚੇ ਠੀਕ ਹੈ, ਕੋਈ ਐਦਾਂ ਦੀ ਗੱਲ ਨਹੀਂ ਹੈਗੀ। ਵੈਸੇ ਸਾਡੇ ਤਾਂ ਬੱਚੇ ਅਸੀਂ ਇੱਕ ਦਿਨ ਪਹਿਲੇ ਟਪਾ ਦਿੱਤੇ ਤੇ। ਸਾਡੇ ਤਾਂ ਪਾਰ ਹੈ, ਘਰ ਬਣਿਆ ਵਾ ਸਾਡਾ ਉੱਥੇ ਹੈ। ਬਾਕੀ ਸਾਰਾ ਪਿੰਡ ਸੇਫ ਹੈ।
ਤਾਂ ਬਾਈ ਜੀ, ਹੋਰ ਤੁਸੀਂ ਕਹਿ ਰਹੇ ਹੋ ਵੀ ਮੈਂ ਐਮਐਲਏ ਦੇ ਆਫਿਸ ਤੋਂ ਆ, ਤਾਂ ਹੋਰ ਕਿਸ ਤਰ੍ਹਾਂ ਦੇ ਨਾਲ ਸਰਕਾਰ ਦੇ ਵੱਲੋਂ ਜਿਹੜੀ ਮਦਦ ਹੈ ਬੇਲਿਆਂ ਦੀ ਕੀਤੀ ਜਾ ਰਹੀ ਜਾਂ ਫਿਰ ਪਿੰਡਾਂ ਦੀ ਕੀਤੀ ਜਾ ਰਹੀ ਹੈ?
ਇੱਥੇ ਪਹਿਲੇ ਦਿਨ ਤੋਂ ਐਮਐਲਏ ਸਾਹਿਬ ਨੇ ਐਨਡੀਆਰਐਫ ਟੀਮ ਨੂੰ ਪ੍ਰਸ਼ਾਸਨ ਨੂੰ ਡਿਮਾਂਡ ਕਰਕੇ ਜਿਹੜੀ NDRF team ਤੈਨਾਤ ਹੈ ਲੋਕਲ ਸਾਡੇ, ਉਹਨਾਂ ਦੀ ਰਿਹਾਇਸ਼ ਹੈ। ਜਦੋਂ ਵੀ ਕਿਸੇ ਪਿੰਡ 'ਚ, ਹੋਰ ਵੀ ਪਿੰਡਾਂ ਦੇ ਜਿਹੜੇ ਲੋਕ ਹੈ ਦਰਿਆਵਾਂ ਦੇ ਕੰਢੇ ਸੀਗੇ, ਉਹ ਅਬਿਆਣਾ ਪਿੰਡ 'ਚ ਵੀ ਕੁਝ ਪਰਿਵਾਰ ਵਿੱਚ ਸੀਗੇ, ਉਹਨਾਂ ਨੂੰ ਵੀ ਕੱਢਿਆ ਗਿਆ। ਉਹ ਸਮੇਂ-ਸਮੇਂ ਨਾਲ ਜਿੱਥੇ ਵੀ ਡਿਮਾਂਡ ਆਉਂਦੀ ਹੈ ਤਾਂ ਉੱਥੇ NDRF team ਨੂੰ ਭੇਜ ਕੇ ਉੱਥੇ ਜਿਹੜੀ ਹੈਲਪ ਕੀਤੀ ਜਾਂਦੀ ਹੈ।
ਤਾਂ ਬਿਲਕੁਲ ਇਹ ਤਸਵੀਰਾਂ ਨਾਲ ਦੀ ਨਾਲ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ। 5-5, 6-6 ਫੁੱਟ ਰਸਤੇ ਦੇ ਉੱਤੇ, ਸੜਕ ਦੇ ਉੱਤੇ ਜਿਹੜਾ ਪਾਣੀ ਹੈ ਉਹ ਦਰਿਆ ਦਾ ਭਰ ਚੁੱਕਿਆ ਹੈ। ਹਾਲਾਂਕਿ ਕਿਹਾ ਜਾ ਰਿਹਾ ਬਈ ਜਿਹੜੀ ਜ਼ਮੀਨ ਹੈ ਇਹ ਦਰਿਆ ਦੀ ਜ਼ਮੀਨ ਹੈ ਜਾਂ ਫਿਰ ਲੋਕਾਂ ਦੀ ਜ਼ਮੀਨ ਹੈ?
ਇਹ ਲੋਕਾਂ ਦੀ ਮਲਕੀਤ ਹੈ ਜੀ, ਦਰਿਆ ਨਹੀਂ। ਦਰਿਆ ਤਾਂ ਬਿਲਕੁਲ ਨਹੀਂ ਹੈਗਾ ਇਹ।
ਇੱਥੋਂ ਦਰਿਆ ਕਿੰਨੇ ਫੁੱਟ ਦੂਰ ਹੈ?
ਦਰਿਆ ਇੱਥੋਂ ਤਾਂ ਬਿਲਕੁਲ ਹੀ ਅੱਧੇ ਕਿੱਲੇ ਤੇ ਹੀ ਆ ਚੱਲਦਾ, ਜਾਣੀ ਕਿ ਇਹ ਜਿਹੜਾ ਪਿੰਡ ਹੈ ਇਹਦੇ ਚਾਰੇ ਪਾਸੇ ਦਰਿਆ ਹੈ ਇਹ।
ਯਾਨੀ ਕਿ ਹੁਣ ਦਰਿਆ 'ਚੋਂ ਪਾਣੀ ਬਾਹਰ ਨਿਕਲ ਕੇ ਖੇਤਾਂ 'ਚ ਵੜ ਗਿਆ।
ਬਿਲਕੁਲ ਜੀ, ਬਿਲਕੁਲ।
ਅੱਛਾ, ਫਸਲਾਂ ਦਾ ਜਾਨੀ ਨੁਕਸਾਨ ਤਾਂ ਕਹਿ ਰਹੇ, ਪਿੰਡ ਦਾ ਨੁਕਸਾਨ ਨਹੀਂ, ਫਸਲਾਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਫਸਲਾਂ ਦਾ ਨੁਕਸਾਨ ਹੈਗਾ, ਪਰ ਜ਼ਿਆਦਾ ਕਰਕੇ ਜਿਹੜੀ ਇਹ ਦਰਿਆਵਾਂ ਦੇ ਨਾਲ ਜ਼ਮੀਨ ਹੈ, ਇੱਥੇ ਪਾਪੂਲਰ ਦੀ ਖੇਤੀ ਜ਼ਿਆਦਾ ਕਰਦੇ। ਇਹ ਪਾਪੂਲਰ ਦੀ ਖੇਤੀ 'ਚ ਇੱਕੋ ਫਸਲ ਹੁੰਦੀ ਕਣਕ ਦੀ, ਜਿਹਦੇ ਕਰਕੇ ਇਹ ਲੋਕਾਂ ਦਾ ਇਹ ਹੈਗਾ ਵੀ ਜਿਹੜੇ ਕੰਢਿਆਂ ਤੇ ਜ਼ਮੀਨ ਹੈਗੀ ਉਹ ਹੜ੍ਹ ਕੇ ਉਹਨਾਂ ਦੇ ਪਾਪੂਲਰ ਹੜ੍ਹਦੇ ਆ, ਅਦਰਵਾਈਜ਼ ਹੋਰ ਨੁਕਸਾਨ ਨਹੀਂ ਆਪਾਂ ਕਹਿ ਸਕਦੇ। ਫਸਲ ਦਾ ਨੁਕਸਾਨ ਪਾਪੂਲਰ ਹੜ੍ਹ ਗਏ ਬਹੁਤ ਜ਼ਿਆਦਾ।
ਤਾਂ ਬਿਲਕੁਲ ਫਸਲਾਂ ਦਾ ਨੁਕਸਾਨ ਤਾਂ ਹੋ ਹੀ ਰਿਹਾ ਹੈ, ਪਰ ਪਿੰਡ ਦਾ ਕਿਹਾ ਜਾ ਰਿਹਾ ਕਿ ਜਿਹੜਾ ਬਚਾਅ, ਕਿਉਂਕਿ ਪਿੰਡ ਜਿਹੜਾ ਉੱਚੀ ਜਗ੍ਹਾ ਤੇ ਹੈ ਔਰ ਪੂਰੇ ਪਿੰਡ ਨੂੰ ਚਾਰੋਂ ਪਾਸੋਂ ਦਰਿਆ ਨੇ ਘੇਰਾ ਪਾਇਆ ਗਿਆ ਹੈ। ਤਾਂ 5-5, 6-6 ਫੁੱਟ ਪਾਣੀ ਜਿਹੜਾ ਕਿ ਉਹ ਰਸਤੇ ਤੇ ਭਰਿਆ ਹੋਇਆ ਨਜ਼ਰ ਆ ਰਿਹਾ। ਸੜਕ ਹੈ ਜਿਹੜੀ ਸ਼ਾਹਪੁਰ ਬੇਲਾ ਨੂੰ ਕਨੈਕਟ ਕਰਦੀ ਹੈ, ਪਰ ਸੜਕ ਇਸ ਵੇਲੇ ਦਰਿਆ ਦਾ ਰੂਪ ਧਾਰ ਚੁੱਕੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਸੜਕ ਕਿਤੇ ਵੀ ਨਜ਼ਰ ਨਹੀਂ ਆ ਰਹੀ, ਪਾਣੀ ਹੀ ਪਾਣੀ ਜਿਹੜਾ ਕਿ ਉਹ ਨਜ਼ਰ ਆ ਰਿਹਾ ਹੈ। ਪਿੰਡ ਦੀ ਕਨੈਕਟੀਵਿਟੀ ਪੂਰੀ ਤਰ੍ਹਾਂ ਨਾਲ ਟੁੱਟ ਚੁੱਕੀ ਹੋਈ ਹੈ। ਕੋਈ ਕਿਸ਼ਤੀ ਦਾ ਕਿਹਾ ਜਾ ਰਿਹਾ ਕਿ ਪ੍ਰਬੰਧ ਤਾਂ ਜ਼ਰੂਰ ਨੇ, ਪਰ ਕਿਸ਼ਤੀ ਜੇਕਰ ਲੈ ਕੇ ਜਾਂਦੇ ਆ ਤਾਂ ਕਿਸ਼ਤੀ ਪਲਟਣ ਦਾ ਜਿਹੜਾ ਕਿ ਉਹ ਖਤਰਾ ਹੈ ਜ਼ਿਆਦਾ, ਇਸ ਕਰਕੇ ਲੋਕ ਪੈਦਲ ਹੀ ਆਉਣਾ ਜਾਣਾ ਜਿਹੜਾ ਕਿ ਉਹ ਜ਼ਰੂਰੀ ਸਮਝਦੇ। ਹੁਣ ਵੀ ਇੱਕ ਨੌਜਵਾਨ 5 ਫੁੱਟ ਪਾਣੀ ਤੋਂ ਜਿਹੜਾ ਕਿ ਪਾਣੀ ਦੇ ਵਿੱਚੋਂ ਨਿਕਲ ਕੇ ਆਇਆ, ਤਾਂ ਉਹਨਾਂ ਕਿਹਾ ਗਿਆ ਕਿ ਪਿੰਡ ਦੇ ਲੋਕ ਜਿਹੜੇ, ਹਾਲਾਂਕਿ ਬੱਚੇ, ਕਿਹਾ ਜਾ ਰਿਹਾ ਕਿ ਬੱਚੇ ਅਸੀਂ ਆਪਣੇ ਘਰਾਂ ਤੋਂ ਬਾਹਰ, ਜਿਹੜੇ ਬਾਹਰ ਘਰ ਬਣਾਏ ਗਏ ਨੇ ਉੱਥੇ ਸੇਫਲੀ ਪਹੁੰਚਾ ਦਿੱਤੇ ਗਏ ਨੇ, ਪਰ ਸਾਡਾ ਜਿਹੜਾ ਕਿ ਹਜੇ ਵੀ ਕਿਹਾ ਜਾ ਰਿਹਾ ਕਿ ਅਸੀਂ ਹਜੇ ਵੀ ਪਿੰਡ ਦੇ ਅੰਦਰ, ਅਸੀਂ ਪਿੰਡ ਦੇ ਬਾਹਰ ਨਹੀਂ ਜਾਣਾ। 88 ਵੇਲੇ ਵੀ ਕਿਹਾ ਜਾ ਰਿਹਾ ਇਸ ਤਰ੍ਹਾਂ ਦੇ ਹਾਲਾਤ ਬਣੇ ਸੀ, ਪਰ ਦੂਜੇ ਪਾਸੇ ਨਾਲ ਦੀ ਨਾਲ ਇਹ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਸਰਕਾਰ ਤੇ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਕੋਈ ਲੋੜੀਂਦਾ ਮਦਦ ਹੈ ਉਹ ਜ਼ਰੂਰ ਪਹੁੰਚਾਈ ਜਾ ਰਹੀ ਹੈ, ਪਰ ਸਿੱਧੇ ਤੌਰ ਤੇ ਪਿੰਡ ਦੇ ਅੰਦਰ ਜਿਹੜੀ ਕਨੈਕਟੀਵਿਟੀ ਉਹ ਟੁੱਟ ਚੁੱਕੀ ਹੋਈ ਹੈ, ਸੜਕੀ ਰਸਤਾ ਖਤਮ ਹੋ ਚੁੱਕਿਆ ਹੋਇਆ ਹੈ, ਲੋਕਾਂ ਨੂੰ ਪਾਣੀ ਦੇ ਵਿੱਚੋਂ ਹੀ ਹੋ ਕੇ ਬਾਹਰ ਆਉਣਾ ਪੈ ਰਿਹਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਸ਼ਾਹਪੁਰ।